ਆਪਣੇ ਰਾਜਨਪੁਰੀ ਬੋਲ ਰਿਹਾ ਜੀ। ਤੇ ਆਪਾਂ ਰਾਤ ਤਕਰੀਬਨ ਦਸ ਕੁ ਵਜੇ ਦੁਕਾਨ ਵਧਾ ਕੇ ਘਰ ਗਏ ਹਾਂ ਔਰ ਸਾਨੂੰ ਬਿੱਟੂ ਕੋਲੋਂ ਸਵੇਰੇ ਫੋਨ ਤੇ ਪਤਾ ਲੱਗਿਆ ਵੀ ਤੁਹਾਡੀ ਦੁਕਾਨ ਦੇ ਸ਼ਟਰ ਭੱਜ ਗਿਆ ਵਾ। ਅਸੀਂ ਆ ਕੇ ਦੇਖਿਆ, ਜਿੰਦਾ ਭੱਜਾ ਹੋਇਆ ਸੀਗਾ, ਗੱਲਾ ਖਿਲ ਰਿਹਾ ਹੋਇਆ ਸੀਗਾ, ਗੱਲੇ 'ਚੋਂ ਕੈਸ਼ ਲੈ ਗਏ ਆ, ਭਾਣ ਸੀ, ਭਾਣ ਲੈ ਗਏ ਆ ਔਰ ਆਪਣੇ ਜਿਹੜਾ ਸਾਡੀ ਸਿਗਰਟਾਂ ਦੀ ਡੱਬੀਆਂ ਦੁਕਾਨ ਤੋਂ ਲੈ ਗਏ ਆ। ਹੋਰ ਦੁਕਾਨ ਦੇ ਸਮਾਨ ਨੂੰ ਛੇ ਛੇੜਾਖਾਨੀ ਕਰਕੇ ਜੋ ਉਹਨਾਂ ਦੇ ਹੱਥ ਆਇਆ, ਫਰਿੱਜ 'ਚੋਂ ਸਮਾਨ ਕੱਢਿਆ, ਅੰਦਰੋਂ ਸਮਾਨ ਕੱਢ ਕੇ ਜੋ ਉਹਨਾਂ ਦਾ ਹੱਥ ਆਇਆ ਲੈ ਗਏ।
ਲਗਭਗ ਕਿੰਨਾ ਕੁ ਨੁਕਸਾਨ ਸੀ?
ਲਗਭਗ ਤਕਰੀਬਨ ਮੈਂ ਹੁਣ ਕੋਈ ਦੁਕਾਨ ਤੇ ਦੇਖੋ, ਦੁਕਾਨ ਭਰੀ ਪਈ ਹੈ, ਦੁਕਾਨ ਦੇ ਅੰਦਰੋਂ ਕੀ ਨੁਕਸਾਨ ਲੱਗਿਆ ਕੋਈ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ ਵੀ ਪੰਜ ਹਜ਼ਾਰ ਦਾ ਲੱਗਾ, ਦਸ ਹਜ਼ਾਰ ਦਾ ਲੱਗਾ, ਕੋਈ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ। ਪਰ ਚੋਰੀ ਤੇ ਚੋਰੀ ਹੈ ਜੀ, ਚਾਹੇ ਉਹ ਰੁਪਈਏ ਦੀ, ਚਾਹੇ ਦਸ ਹਜ਼ਾਰ ਦੀ ਹੈ, ਚਾਹੇ ਲੱਖ ਰੁਪਏ ਦੀ ਹੈ। ਤੇ ਸਾਡਾ ਪੁਲਿਸ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈ, ਉਹਨਾਂ ਨੂੰ ਕਰ ਰਹੇ ਹਾਂ ਵੀ ਇਸ ਚੀਜ਼ ਵੱਲ ਤਵੱਜੋ ਦਿੱਤੀ ਜਾਵੇ। ਇੱਕ ਸਭ ਤੋਂ ਵੱਡੀ ਮਾੜੀ ਗੱਲ ਜਿਹੜੀ ਦਾਰਾਪੁਰ ਦੇ ਵਿੱਚ ਇਹ ਆ, ਇਹ ਚੌਂਕ ਦੇ ਵਿੱਚ ਲਾਈਟ ਦਾ ਪ੍ਰਬੰਧ ਹੈ ਨਹੀਂ, ਹਰ ਵੇਲੇ ਹਨੇਰਾ ਰਹਿੰਦਾ ਵਾ, ਜਿਸ ਗੱਲ ਤੋਂ ਅਸੀਂ ਪਰੇਸ਼ਾਨ ਆ। ਅਸੀਂ ਕਹਿ ਕਹਿ ਕੇ ਥੱਕ ਗਏ, ਪਰ ਇਸ ਚੌਂਕ ਦੀ ਲਾਈਟ ਦੀ ਸਮੱਸਿਆ।
ਅਸੀਂ ਰਾਤ ਕੋਈ ਸਾਢੇ ਨੌ ਪੌਣੇ ਦਸ ਵਜੇ ਆਪਣੀ ਦੁਕਾਨ ਵਧਾ ਕੇ ਗਏ ਆ। ਸਾਡੇ ਰੋਜ਼ ਸਵੇਰੇ ਦੁੱਧ ਆਉਂਦਾ ਵਾ, ਦੁੱਧ ਦੀ ਸਾਡੀ ਨਗਦੀ ਇੱਥੇ ਪਈ ਸੀ ਪੈਂਤੀ ਛੱਤੀ ਸੌ ਰੁਪਈਆ, ਹਜ਼ਾਰ ਕੁ ਰੁਪਏ ਦੀ ਭਾਨ ਸੀਗੀ। ਇੱਥੇ ਸਿਗਰਟਾਂ ਦੀਆਂ ਡੱਬੀਆਂ ਪਈਆਂ ਸੀ, ਸਾਢੇ ਤਿੰਨ ਤਿੰਨ ਸੌ ਰੁਪਏ ਦੀਆਂ ਸਿਗਰਟਾਂ ਦੀਆਂ ਡੱਬੀਆਂ ਸੀਗੀਆਂ, ਡੱਬਾ ਪੂਰਾ ਬੰਦ ਪਿਆ ਸੀ ਉਹ ਸੀਗਾ। ਕੁਛ ਇੱਥੇ ਹੋਰ ਭਾਨ ਪਈ ਸੀਗੀ ਅਤੇ ਕੁਛ ਸਾਡਾ ਸਮਾਨ, ਸਾਬਣ, ਸਟਿੰਗ ਵਗੈਰਾ ਅਤੇ ਹੋਰ ਸਾਰਾ ਸਮਾਨ ਜਿੰਨਾ ਵੀ ਸੀਗਾ ਇੱਥੇ ਸਾਰਾ ਫੋਲਾ ਫੋਲੀ ਕਰਕੇ ਅਸੀਂ ਜਦੋਂ ਸਵੇਰੇ ਆ ਕੇ ਆਪਣੀ ਦੁਕਾਨ ਦੇ ਤਾਲੇ ਖੋਲ੍ਹਣ ਲੱਗੇ ਤਾਂ ਦੇਖਿਆ ਤਾਲੇ ਟੁੱਟੇ ਪਏ ਸੀਗੇ ਅਤੇ ਸਾਡੇ ਕੈ ਅਸੀਂ ਸਵੇਰੇ ਆਪਣੀ ਦੁਕਾਨ 'ਤੇ ਤਕਰੀਬਨ ਸਾਢੇ ਪੰਜ ਪੌਣੇ ਛੇ ਵਜੇ ਆਏ ਜੀ।
ਕਿੰਨੇ ਵਜੇ ਆਏ ਸਵੇਰੇ ਦੁਕਾਨ?
ਉਦੋਂ ਜਦੋਂ ਅਸੀਂ ਆ ਕੇ ਤਾਲੇ ਆ ਦੇਖਿਆ ਤੇ ਤਾਲੇ ਟੁੱਟੇ ਪਏ ਸੀਗੇ ਅਤੇ ਅਸੀਂ ਆਪਣਾ ਜਦ ਅੰਦਰ ਦੇਖਿਆ ਤੇ ਸਾਰਾ ਸਮਾਨ ਇੱਦਾਂ ਖਿਲਰਿਆ ਪਿਆ ਸੀ, ਗੱਲਾ ਵੀ ਤੋੜਿਆ ਹੋਇਆ ਸੀਗਾ ਅਤੇ ਇੱਥੇ ਸਾਰੇ ਸਿਗਰਟਾਂ ਦੇ ਖਾਨੇ ਖੁੱਲ੍ਹੇ ਪਏ ਸੀਗੇ।
ਤੇ ਨੁਕਸਾਨ ਲਗਭਗ?
ਲਗਭਗ ਲਗਭਗ ਪੰਦਰਾਂ ਤੋਂ ਵੀਹ ਹਜ਼ਾਰ ਰੁਪਏ ਦਾ ਨੁਕਸਾਨ ਕਰ ਗਏ ਆ ਜੀ।